ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਵਿਦਿਆਰਥੀ ਇਸ ਪ੍ਰੋਗਰਾਮ ਦੇ ਵਿੱਚ ਲਾਈਵ ਜੁੜ ਸਕਦੇ ਨੇ, ਲਾਈਵ ਕਾਲ ਕਰ ਸਕਦੇ ਨੇ। Landmark global learning limited. ਸੋ ਪਹਿਲਾਂ ਕਿਸੇ ਵੇਲੇ ਲੈਂਡਮਾਰਕ ਇਮੀਗ੍ਰੇਸ਼ਨ ਨਾਮ ਹੁੰਦਾ ਸੀ, ਹੁਣ ਨਾਮ ਬਦਲ ਗਿਆ, ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ। ਔਰ ਜਸਮੀਤ ਭਾਟੀਆ ਜੀ ਦੀ ਟੀਮ ਤੋਂ ਅਮਨਦੀਪ ਸਿੰਘ ਆਹਲੂਵਾਲੀਆ ਸਾਹਿਬ ਸਾਡੇ ਨਾਲ ਰਹਿਣਗੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਅਮਨਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਅਮਨਦੀਪ ਜੀ, ਅੱਜ ਕੱਲ੍ਹ ਉਂਝ ਤਾਂ ਤਿਉਹਾਰਾਂ ਦੇ ਦਿਨ ਨੇ, ਪਰ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਉਹਨਾਂ ਦੇ ਜ਼ਿਹਨ 'ਚ ਸਵਾਲ ਨੇ, ਉਹ ਉਹਨਾਂ ਦਾ ਆਨਸਰ ਚਾਹੁੰਦੇ ਨੇ। ਸੋ ਇਸ ਕਰਕੇ ਵਨ ਬਾਈ ਵਨ ਆਪਾਂ ਸਾਰੇ ਜਿਹੜੇ ਇੰਪੋਰਟੈਂਟ ਸਵਾਲ ਨੇ ਸਟੂਡੈਂਟਸ ਦੇ, ਅਸੀਂ ਉਹ ਟੇਕ ਅਪ ਕਰਾਂਗੇ। ਔਰ ਸਾਨੂੰ ਵਿਦਿਆਰਥੀ ਕਾਲ ਵੀ ਕਰ ਸਕਦੇ ਨੇ, ਲਾਈਵ ਕਾਲ ਕਰ ਸਕਦੇ ਨੇ 90413 90412। ਅਸੀਂ ਲਾਈਵ ਕਾਲ ਦੇ ਉੱਤੇ ਵੀ ਸਟੂਡੈਂਟਸ ਦੇ ਕੁਐਸਚਨਸ ਡਿਸਕਸ ਕਰ ਸਕਦੇ ਹਾਂ। ਆਹਲੂਵਾਲੀਆ ਸਾਹਿਬ, ਮੈਂ ਗੱਲ ਆਪਾਂ ਸਾਰੇ ਮੁਲਕਾਂ ਦੀ ਕਰਾਂਗੇ ਲਗਭਗ, Canada ਦੀ ਵੀ, ਜਰਮਨੀ ਦੀ ਵੀ, ਯੂਕੇ ਦੀ ਵੀ, Australia ਦੀ ਵੀ, ਕਿਉਂਕਿ ਇਹ ਚਾਰ ਪੰਜ ਵੱਡੀਆਂ ਕੰਟਰੀਜ਼ ਨੇ ਜਿੱਥੇ ਸਾਡੇ ਵਿਦਿਆਰਥੀ ਜਾਣਾ ਚਾਹੁੰਦੇ ਨੇ। ਪਰ ਮੈਂ Australia ਤੋਂ ਸ਼ੁਰੂ ਕਰੂੰਗਾ ਗੱਲ। Australia ਨੂੰ ਲੈ ਕੇ ਨਾ ਜੀ, ਕਈ ਤਰ੍ਹਾਂ ਦੇ ਕਨਫਿਊਜ਼ਨ Australia ਨੂੰ ਲੈ ਕੇ ਸਾਡੇ ਬਹੁਤ ਸਾਰੇ ਪੰਜਾਬ 'ਚ ਏਜੰਟ ਨੇ ਜਿਹੜੇ ਇਹ ਗੱਲ ਪ੍ਰਮੋਟ ਕਰ ਰਹੇ ਨੇ ਵੀ ਹੁਣ ਅਸੀਂ ਲੈਵਲ 2 'ਚ ਆ ਗਏ ਤੇ ਹੁਣ ਲੋੜ ਨਹੀਂ ਬਹੁਤੀ ਜ਼ਿਆਦਾ ਉਹਦੀ, ਬਹੁਤੀ ਜ਼ਿਆਦਾ ਆਇਲਟਸ ਦੀ ਲੋੜ ਨਹੀਂ। ਕਈ ਤਾਂ ਬਿਨਾਂ ਆਇਲਟਸ ਹੀ ਕਹੀ ਜਾਂਦੇ, ਫੰਡਸ ਦੀ ਕੋਈ ਬਹੁਤੀ ਕਹਿੰਦੇ ਹੁਣ ਚਿੰਤਾ ਦੀ ਗੱਲ ਨਹੀਂ। ਪਰ ਇਹ ਗੱਲ ਹੈਗੀ High Commission ਦੇ ਲੈਵਲ ਤੇ। ਪਰ ਕੀ Australia ਦੀਆਂ ਯੂਨੀਵਰਸਿਟੀਆਂ ਉਹ ਬਿਨਾਂ ਫੰਡਾਂ ਤੋਂ, ਬਿਨਾਂ ਆਇਲਟਸ ਤੋਂ ਐਡਮਿਸ਼ਨ ਦੇਣਗੀਆਂ? ਤੇ ਫਿਰ ਜਿਹੜੇ ਬੱਚੇ ਬਿਨਾਂ ਆਇਲਟਸ ਦੇ ਚੱਕਰ 'ਚ ਫਾਈਲਾਂ ਲਾ ਲੈਣਗੇ, ਇਹ ਮੰਨ ਕੇ ਚੱਲੀਏ ਵੀ ਫਿਰ ਉਹਨਾਂ ਦੇ ਰਿਫਿਊਜ਼ਲ ਤਾਂ ਤੈਅ ਨੇ, ਤੇ Australia 'ਚ ਰਿਫਿਊਜ਼ਲ ਹੋਇਆ ਤੇ ਵੀਜ਼ਾ ਛੇਤੀ ਛੇਤੀ ਆਉਣਾ ਨਹੀਂ। ਮੈਨੂੰ ਲੱਗਦਾ ਇਹਦੇ ਤੇ ਸਟੂਡੈਂਟਸ ਨੂੰ ਤੁਸੀਂ ਇੱਕ ਕਲੈਰਿਟੀ ਜ਼ਰੂਰ ਸ਼ੇਅਰ ਕਰੋ। ਮੈਂ Canada ਦੀ ਵੀ ਬੜੀ ਇੱਕ ਇੰਪੋਰਟੈਂਟ ਗੱਲ ਹੈ, ਉਹ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ।
ਸਰ, ਤੁਸੀਂ ਸਵਾਲ ਬੜਾ ਬੜਾ ਇੰਪੋਰਟੈਂਟ ਚੱਕਿਆ, ਤੇ ਪਹਿਲਾਂ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਪਲੀਜ਼ ਵਿਦਆਊਟ ਆਈਲਟਸ Australia 'ਚ ਫਾਈਲ ਨਹੀਂ ਲਾਉਣੀ। ਇੱਦਾਂ ਦਾ ਕੋਈ ਨਵਾਂ ਰੂਲ ਨਹੀਂ ਆਇਆ ਜਿਹੜਾ ਇਹ ਕਹਿੰਦਾ ਆ ਕਿ Australia 'ਚ ਫਾਈਲ ਵਿਦਆਊਟ ਆਈਲਟਸ ਲੱਗ ਜਾਏਗੀ। ਮੈਂ ਨਾ ਸਰ ਤੁਹਾਡੇ ਨਾਲ ਇੱਕ ਛੋਟੀ ਜਿਹੀ ਐਗਜ਼ਾਮਪਲ ਤੋਂ ਇਹ ਗੱਲ ਸ਼ੁਰੂ ਕਰੂੰਗਾ। ਇੱਕ ਡੇਢ ਕੁ ਸਾਲ ਪਹਿਲਾਂ ਦੀ ਗੱਲ ਆ, ਮੈਂ ਬਠਿੰਡੇ ਦੇ ਵਿੱਚ ਇੱਕ ਸੈਮੀਨਾਰ ਕਰਨ ਗਿਆ ਸੀਗਾ ਤੇ ਉੱਥੇ ਨਾ ਮੇਰੇ ਨਾਲ ਇੱਕ ਸੱਜਣ ਆ ਕੇ ਬੈਠੇ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ, ਮੈਂ ਆਪਣਾ ਮੁੰਡਾ Australia ਨਹੀਂ ਭੇਜਣਾ, ਹੋਰ ਜਿੱਥੇ ਮਰਜ਼ੀ ਭੇਜ ਦਿਓ। ਮੈਂ ਕਿਹਾ ਜੀ Australia ਕਿਉਂ ਨਹੀਂ ਭੇਜਣਾ, ਇੰਨੀ ਵਧੀਆ ਕੰਟਰੀ ਆ। ਉਹ ਕਹਿੰਦੇ ਜੀ ਸਾਡੇ ਗੁਆਂਢ ਦੇ ਵਿੱਚ ਨਾ ਇੱਕ ਫੈਮਿਲੀ Australia ਗਈ, ਦੋ ਬੱਚੇ Australia ਗਏ, Australia ਦੇ ਵਿੱਚ ਮੈਲਬਰਨ ਏਅਰਪੋਰਟ ਤੋਂ ਵਾਪਸ ਭੇਜਤੇ। ਮੈਂ ਕਿਹਾ ਜੀ ਕਿਉਂ?
ਕਹਿੰਦੇ ਜੀ ਜਦੋਂ ਉੱਥੇ ਉਹਨਾਂ ਦੀ ਚੈਕਿੰਗ ਹੋਈ ਤਾਂ ਉਹਨਾਂ ਨੇ ਇੱਕ ਸਵਾਲ ਪੁੱਛਿਆ ਕਿ ਤੁਹਾਡੇ ਕੋਲ ਫੰਡਸ ਕਿੱਥੋਂ ਆਏ? ਓਬਵੀਅਸਲੀ ਇੰਗਲਿਸ਼ 'ਚ ਉਹਨਾਂ ਨੇ ਇੱਕ ਸਵਾਲ ਪੁੱਛਿਆ ਕਿ do you have your funds, how much funds do you have? ਤਾਂ ਉਹਨਾਂ ਨੇ ਅੱਗੇ ਕਿਹਾ ਜੀ ਹਾਂਜੀ ਹਾਂਜੀ, ਸਾਡੇ ਅਕਾਊਂਟ 'ਚ ਜੀ 35 ਲੱਖ ਰੁਪਇਆ ਪਿਆ ਹੋਇਆ ਫੀਸ ਕੱਢ ਕੇ। ਬੱਚੇ ਨੇ ਕਿਹਾ ਕਿ ਜੀ 35 ਲੱਖ ਰੁਪਇਆ ਪਿਆ ਹੋਇਆ। ਉਹ ਕਹਿੰਦੇ ਠੀਕ ਹੈ ਜੀ, ਪ੍ਰੂਫ ਦਿਖਾਓ। ਹੁਣ ਸਾਡੇ ਬੱਚੇ ਕਈ ਵਾਰੀ ਇਹ ਸਮਝਦੇ ਕਿ ਸਿਰਫ ਗੱਲਾਂ ਕਰਕੇ ਉੱਥੇ ਕੰਮ ਹੋ ਜਾਂਦਾ। ਉਹ ਬੱਚੇ ਨੇ ਅੱਗੇ ਕਹਿ ਦਿੱਤਾ ਜੀ, ਉਹ sorry, I don't have my passbook with me. They said no problem, net banking ਕਰਦੇ ਹੋ? ਕਹਿੰਦੇ ਨਹੀਂ ਕਰਦੇ। ਕੋਈ ਗੱਲ ਨਹੀਂ ਜੀ, ਆਪਾਂ ਫ੍ਰੀ ਆ, ਆਪਾਂ ਨੈਟ ਬੈਂਕਿੰਗ ਇੱਥੇ ਔਨ ਕਰਦੇ ਹਾਂ। ਇਹ ਰੀਅਲ ਕੇਸ ਆ ਸਰ। ਉਹ ਕਹਿੰਦੇ ਜੀ ਨੈਟ ਬੈਂਕਿੰਗ ਔਨ ਕੀਤੀ, ਉੱਥੇ ਬੈਠ ਕੇ ਸਾਰਾ ਸਿਸਟਮ ਐਸਟੈਬਲਿਸ਼ ਕੀਤਾ ਐਂਡ ਜਦੋਂ ਉਹਨਾਂ ਨੇ ਉਹਨਾਂ ਦਾ ਅਕਾਊਂਟ ਚੈੱਕ ਕੀਤਾ, ਵੈਸੇ ਤਾਂ ਫੰਡਿੰਗ ਦੇ ਡਾਕੂਮੈਂਟਸ ਬੱਚੇ ਕੋਲ ਹੁੰਦੇ ਵੀ ਆ, ਇਹ ਰਿਅਲਾਈਜ਼ ਹੋਇਆ ਕਿ ਬੱਚੇ ਦੇ ਅਕਾਊਂਟ 'ਚ ਕੋਈ ਪੈਸਾ ਪਿਆ ਹੀ ਨਹੀਂ ਹੋਇਆ। ਐਂਡ ਬੱਚੇ ਨੂੰ ਏਅਰਪੋਰਟ ਤੋਂ ਅੰਡਰ these circumstances ਵਾਪਸ ਭੇਜ ਦਿੱਤਾ ਗਿਆ। ਬੱਚੇ ਨੇ ਪੈਕੇਜ ਕਰਵਾਇਆ ਸੀ। That is the issue. ਇਹ ਗੱਲਾਂ ਨਾ ਸਰ ਜਿਹੜੀਆਂ ਹੈਗੀਆਂ ਕਿ ਹਾਂਜੀ।
Australia ਦੇ Australia ਦੇ ਪੈਕੇਜ ਤਾਂ ਜ਼ਹਿਰ ਹੈ ਜੀ, ਮੈਂ ਤਾਂ ਇਹ ਕਹਿੰਦਾ ਹੁੰਦਾ ਬੱਚਿਆਂ ਨੂੰ।
ਪੈਕੇਜ ਸਰ ਹਰ ਪਾਸੇ ਹੀ ਜ਼ਹਿਰ ਆ। ਗੱਲ ਕੀ ਹੈਗੀ ਆ ਕਿ ਜਿਹੜੀ ਇਹ ਰੋਂਗ ਪਬਲਿਸਿਟੀ ਹੈ ਨਾ ਕਿ Australia ਲੈਵਲ 2 ਚ ਆ ਗਿਆ, ਇਹਦਾ ਮਤਲਬ ਇਹ ਹੈਗਾ ਆ ਕਿ ਵਿਦਆਊਟ ਆਇਲਸ ਹੋ ਜਾਏਗਾ, ਫੰਡਸ ਨਹੀਂ ਲੱਗਣੇ, ਇਹ ਸਾਰੀਆਂ ਨਾ ਇਹ ਭ੍ਰਮਿਤ ਗੱਲਾਂ ਨੇ, ਝੂਠੀਆਂ ਗੱਲਾਂ ਨੇ। ਅੱਜ ਤੋਂ ਕੁਝ ਸਾਲ ਪਹਿਲਾਂ ਵੀ Australia ਲੈਵਲ 2 ਚ ਆਇਆ ਸੀ ਤੇ ਭਰ ਭਰ ਕੇ ਕੇਸ ਲੱਗੇ ਸੀ ਤੇ ਭਰ ਭਰ ਕੇ ਰਿਫਿਊਜ਼ਲ ਆਏ ਸੀ ਤੇ ਇੰਡੀਆ ਫਿਰ ਲੈਵਲ 3 ਚ ਆ ਗਿਆ ਸੀ। India is in level 2, that means ਕਿ ਕੁਝ ਫਲੈਕਸੀਬਿਲਿਟੀਜ਼ Offer ਹੋਣਗੀਆਂ that you are welcomed to apply, but that doesn't mean ਕਿ ਸਕਰੂਟਨੀ ਖਤਮ ਹੋ ਗਈ ਹੈ। ਸਕਰੂਟਨੀ ਉਦਾਂ ਹੀ ਹੋਣੀ ਆ, ਫੰਡਸ ਉਦਾਂ ਹੀ ਚੈੱਕ ਹੋਣੇ ਆ, ਐਂਡ ਸਪੈਸ਼ਲੀ ਪੰਜਾਬ ਤੇ ਹਰਿਆਣਾ ਦੇ, ਕਿਉਂਕਿ ਪੰਜਾਬ ਤੇ ਹਰਿਆਣਾ ਹੱਲੇ ਵੀ ਮੈਕਸਿਮਮ Universities ਦੇ ਅੰਡਰ High ਰਿਸਕ ਏਰੀਆ ਚ ਆਉਂਦਾ ਹੈ। ਇਸ ਕਰਕੇ ਪਰਸੈਂਟੇਜ ਰਿਕੁਆਇਰਮੈਂਟ ਵੀ High ਰਹੇਗੀ, ਬੈਸਟ ਸਕੋਰ ਸਬਜੈਕਟ ਵੀ ਉਦਾਂ ਹੀ ਚਾਹੀਦੇ ਨੇ, ਆਇਲਸ ਦੀ ਰਿਕੁਆਇਰਮੈਂਟ ਵੀ ਉਦਾਂ ਹੀ ਚਾਹੀਦੀ ਹੈ ਐਂਡ ਉਹਦੇ ਨਾਲ ਨਾਲ ਫੰਡਿੰਗ ਵੀ ਉਦਾਂ ਹੀ ਚਾਹੀਦੀ ਹੈ। ਇੱਕ ਅਸੀਂ ਗੱਲ ਸਮਝਦੇ ਹਾਂ ਸਰ, Australia 'ਚ ਜਿੰਨੇ ਵੀ ਬੱਚੇ ਜਾਂ ਦਰਸ਼ਕ ਸਾਨੂੰ ਦੇਖ ਰਹੇ ਨੇ, Australia 'ਚ ਟੋਟਲ 42 ਯੂਨੀਵਰਸਿਟੀਆਂ ਨੇ। ਜੇ ਮੈਂ ਐਜ਼ ਅ ਸਟੂਡੈਂਟ Australia 'ਚ ਅਪਲਾਈ ਕਰਨਾ ਚਾਹੁੰਦਾ ਹਾਂ, ਮੈਂ ਕਿਸੇ ਕੰਸਲਟੈਂਟ ਕੋਲ ਜਾਣਾ ਹੈ, ਲੈਂਡਮਾਰਕ ਆਫਿਸ ਜਾਣਾ ਹੈ, ਮੇਰਾ ਪਹਿਲਾ ਸਵਾਲ ਹੋਏਗਾ ਕਿ ਮੈਨੂੰ ਇੰਸਟੀਟਿਊਸ਼ਨ ਦਾ ਕ੍ਰਾਈਕਸ ਨੰਬਰ ਦੱਸੋ ਜਿੱਥੇ ਤੁਸੀਂ ਮੇਰਾ ਅਪਲਾਈ ਕਰ ਰਹੇ ਹੋ। ਕ੍ਰਾਈਕਸ ਨੰਬਰ ਇੱਕ ਆਸਟ੍ਰੇਲੀਅਨ ਗਵਰਨਮੈਂਟ ਦਾ ਲੀਗਲ ਨੰਬਰ ਆ ਜੋ ਇਹ ਇੰਪਲਾਈ ਕਰਦਾ ਹੈ ਕਿ ਮੈਂ as an institution international student ਨੂੰ ਬੁਲਾ ਸਕਦਾ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਦੂਸਰੇ ਨੰਬਰ ਦੇ ਉੱਤੇ ਕੀ ਹੁੰਦਾ? Australia 'ਚ ਇੱਕ ਹੁੰਦਾ, ਵੈਸੇ ਤਾਂ ਮੋਸਟਲੀ ਸਾਰੀ ਕੰਟਰੀ 'ਚ ਹੁੰਦਾ, Australia 'ਚ ਵੋਕੇਸ਼ਨਲ ਇੰਸਟੀਚਿਊਟ ਹੁੰਦੇ ਆ ਜਿੱਥੇ ਡਿਪਲੋਮੇ ਮਿਲਦੇ ਆ। ਫਿਰ ਹੁੰਦੇ higher educational providers, higher institutions, ਜਿੱਥੇ ਡਿਗਰੀ ਮਿਲਦੀ ਆ ਬੈਚਲਰਸ ਜਾਂ ਮਾਸਟਰਸ ਦੀ। ਉਸ ਤੋਂ ਬਾਅਦ ਤੀਜੇ ਨੰਬਰ ਤੇ ਆਉਂਦੀ ਆ University.
ਟੋਟਲ ਯੂਨੀਵਰਸਿਟੀਆਂ 42 ਹੈ Australia 'ਚ, that's it. 6 ਤਾਂ ਉਹਨਾਂ ਦੀਆਂ ਸਟੇਟਾਂ ਨੇ। ਟੋਟਲ ਯੂਨੀਵਰਸਿਟੀਆਂ 42 ਨੇ। ਹਾਇਰ ਐਡ ਇੰਸਟੀਟਿਊਸ਼ਨ ਦਾ ਇੱਕ ਚੰਗਾ ਨੰਬਰ ਹੈ, ਉਹਦੇ ਵਿੱਚ ਲੈਵਲ 1 ਤੇ ਲੈਵਲ 2 'ਚ ਵੀ ਇੰਸਟੀਟਿਊਸ਼ਨ ਆਉਂਦੇ ਆ। ਜਿਵੇਂ ਕਿ ਬਹੁਤ ਵੱਡਾ ਇੰਸਟੀਟਿਊਸ਼ਨ ਮੇਰੇ ਦਿਮਾਗ 'ਚ ਆ ਰਿਹਾ ਆ, ਮੈਲਬਰਨ ਇੰਸਟੀਚਿਊਟ ਆਫ ਟੈਕਨੋਲੋਜੀ, ਉਹ ਲੈਵਲ 1 'ਚ ਆਉਂਦਾ ਹੈ। ਠੀਕ ਹੈ ਜੀ। ਸੋ ਜਦੋਂ ਮੈਂ ਐਜ਼ ਅ ਸਟੂਡੈਂਟ ਅਪਲਾਈ ਕਰ ਰਿਹਾ ਹਾਂ Australia ਦੇ, ਇਹ ਕੁਝ ਪੁਆਇੰਟਰਸ ਨੂੰ, ਬੇਸਿਕਸ ਨੂੰ ਸਮਝਣਾ, ਕੋਸ਼ਿਸ਼ ਇਹ ਕਰਨੀ ਹੈ ਕਿ ਬੈਚਲਰਸ ਪ੍ਰੋਗਰਾਮ 'ਚ ਅਪਲਾਈ ਕਰਨਾ, ਕੋਸ਼ਿਸ਼ ਇਹ ਕਰਨੀ ਹੈ ਕਿ ਮਾਸਟਰਸ ਪ੍ਰੋਗਰਾਮ 'ਚ ਅਪਲਾਈ ਕਰਨਾ। ਜੇ ਮੈਂ ਕਿਸੇ ਇੰਸਟੀਟਿਊਸ਼ਨ 'ਚ ਵੀ ਅਪਲਾਈ ਕਰ ਰਿਹਾ, ਕੋਈ ਬੁਰਾਈ ਨਹੀਂ ਹੈ, ਬਟ ਉਹ 'ਚ ਇਹ ਅੰਡਰਸਟੈਂਡ ਕਰਨਾ ਹੈ ਕਿ ਇੰਸਟੀਟਿਊਸ਼ਨ ਦਾ ਲੈਵਲ ਕਿਹੜਾ ਆਉਂਦਾ ਹੈ। ਐਂਡ ਇੱਕ ਹੋਰ ਚੀਜ਼ ਮੈਂ ਇਸ ਪਲੇਟਫਾਰਮ ਤੇ ਸਰ ਦੱਸਣਾ ਚਾਹੂੰਗਾ ਕਿ Australia 'ਚ ਜਿਹੜੀ COE ਆਉਂਦੀ ਹੈ, ਹੁਣ ਜਿੱਦਾਂ ਆਪਾਂ Canada ਦੀ ਗੱਲ ਕਰੀਏ, Canada 'ਚ ਆਉਂਦੀ ਹੈ Letter ਆਫ ਅਸੈਪਟੈਂਸ, Australia 'ਚ ਆਉਂਦੀ ਹੈ ਕਨਫਰਮੇਸ਼ਨ ਆਫ ਐਨਰੋਲਮੈਂਟ, UK 'ਚ ਆਉਂਦਾ ਹੈ ਕੈਸ Letter. Canada 'ਚ ਜਿਹੜੀ LOA ਆਉਂਦੀ ਹੈ, ਉਹ ਆਉਂਦੀ ਹੈ ਕਿੱਥੋਂ? ਇੰਸਟੀਟਿਊਸ਼ਨ ਵੱਲੋਂ। ਬਟ Canada 'ਚ ਇੱਕ ਨਵਾਂ ਪ੍ਰੋਸੈਸ ਸ਼ੁਰੂ ਹੋਇਆ ਜਿਹਨੂੰ ਅਟੈਸਟੇਸ਼ਨ Letter ਕਹਿ ਲਈਦਾ, ਪ੍ਰੋਵਿੰਸ਼ਨਲ ਅਟੈਸਟੇਸ਼ਨ Letter, ਯਾਨੀ ਕਿ ਪੈਲ Letter ਕਹੀਦਾ, ਉਹ ਗਵਰਨਮੈਂਟ ਦਿੰਦੀ ਹੈ। ਉਵੇਂ ਹੀ ਜਿਹੜੀ COE ਹੈ, ਉਹ ਗਵਰਨਮੈਂਟ ਦਿੰਦੀ ਹੈ। ਇੱਕ ਸੌਫਟਵੇਅਰ ਹੈ Australia 'ਚ ਜਿਹਦਾ ਨਾਮ ਹੈਗਾ ਪ੍ਰਿਜ਼ਮ। ਉਸ ਸੌਫਟਵੇਅਰ ਦੇ ਉੱਤੋਂ ਤੁਹਾਡੀ COE generate ਹੁੰਦੀ ਹੈ, ਜਿਹੜਾ ਕਿ ਇੰਸਟੀਟਿਊਸ਼ਨ ਤੁਹਾਨੂੰ ਫਾਰਵਰਡ ਕਰਦਾ ਹੈ। ਹੁਣ ਇਹ ਸਮਝਣ ਦੀ ਲੋੜ ਹੈ ਕਿ ਜੇ ਮੈਂ ਐਜ਼ ਅ ਸਟੂਡੈਂਟ ਕੋਈ ਵੀ COE ਪਹਿਲਾਂ ਹੀ Australia 'ਚ ਲੈ ਚੁੱਕਾ ਹਾਂ, ਤਾਂ ਮੇਰਾ ਸਾਰਾ ਰਿਕਾਰਡ ਅਵੇਲੇਬਲ ਹੈ ਉੱਥੇ। ਜੇ ਮੈਂ ਇੱਕ ਐਕਸ ਇੰਸਟੀਟਿਊਸ਼ਨ 'ਚ ਅਪਲਾਈ ਕਰਕੇ ਪਹਿਲਾਂ COE ਲੈ ਕੇ ਰਿਫਿਊਜ਼ਲ ਲਿਆ ਆ, ਹੁਣ ਮੈਂ ਵਾਈ ਇੰਸਟੀਟਿਊਸ਼ਨ 'ਚ ਅਪਲਾਈ ਕਰ ਲਿਆ ਤੇ ਫਿਰ COE apply ਕਰੂੰਗਾ, ਉੱਥੇ ਰਿਕਾਰਡ ਬੋਲੇਗਾ। ਇਹ ਬਹੁਤ ਬੇਸਿਕ ਗੱਲਾਂ ਨੇ ਜਿਹੜੀਆਂ ਸਮਝਣ ਦੀਆਂ ਜ਼ਰੂਰਤਾਂ ਨੇ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਲੈਵਲ 2 ਚ ਆਉਣ ਦੇ ਫਾਇਦੇ ਨੇ, ਬਿਲਕੁਲ ਨੇ। ਇੰਟਿਊਸ਼ਨ ਇਹ ਹੈ, ਸਾਈਨ ਇਹ ਨੇ ਕਿ they are welcoming us, but ਉਹ ਇਹ ਨਹੀਂ ਕਹਿ ਰਹੇ ਹੈਗੇ ਕਿ ਜੇ ਤੁਹਾਡੇ ਫੰਡ ਰਿਕੁਆਇਰਮੈਂਟ ਅਪਰੋਕਸੀਮੇਟਲੀ $30,000 ਨੇ ਤੇ ਤੁਸੀਂ 25,000 ਦਿਖਾ ਦਿਓ, ਕੋਈ ਕਾਲਜ ਕਹਿ ਦੇਗਾ ਕਿ 20,000 ਦਿਖਾ ਦਿਓ, ਇੱਦਾਂ ਕੁਝ ਨਹੀਂ ਹੈ। ਇੱਕ ਚੀਜ਼ ਮੈਂ ਹੋਰ ਐਡ ਕਰੂੰਗਾ ਸਰ, Australia 'ਚ ਗਰੁੱਪ 8 Universities ਦਾ ਇੱਕ ਕਨਸੈਪਟ ਹੈ ਜੋ ਗਲੋਬਲੀ ਵੀ ਰੈਕਗਨਾਈਜ਼ਡ ਨੇ ਐਂਡ Australia ਦੀਆਂ Top 8 Universities 'ਚ ਆਉਂਦੀਆਂ ਨੇ, ਜਿਵੇਂ ਕਿ University ਆਫ ਮੈਲਬਰਨ। ਇੱਥੇ ਤੇ ਕੁਝ ਇੱਕ Universities ਹੋਰ ਨੇ ਜਿੱਥੇ ਇੱਕ ਕਨਸੈਪਟ ਦੀ ਅਸੈਪਟੇਬਿਲਟੀ ਹੈ ਜਿਹਨੂੰ ਕਹਿ ਦਿੰਦੇ ਆ ਫਾਈਨੈਂਸ਼ੀਅਲ ਮੈਟ੍ਰਿਕਸ। ਹੁਣ ਫਾਈਨੈਂਸ਼ੀਅਲ ਮੈਟ੍ਰਿਕਸ ਤੋਂ ਭਾਵ ਇਹ ਹੈ ਕਿ ਮੰਨ ਲਓ ਇੱਕ ਬੱਚਾ ਹੈ, ਉਹਦੇ ਫਾਦਰ ਦੇ ਫੰਡਸ ਸ਼ੋ ਹੋ ਰਹੇ ਨੇ ਐਂਡ ਉਹਦੇ ਫਾਦਰ ਦੇ ਅਕਾਊਂਟ 'ਚ 26 ਲੱਖ ਰੁਪਇਆ ਪਿਆ ਹੈ, ਪਰ ਉਹਨਾਂ ਨੇ ਮੂਵੇਬਲ ਇਮੂਵੇਬਲ ਐਸੈਟ ਸ਼ੋ ਕੀਤੇ, ਉਹਨਾਂ ਨੇ ਸ਼ੋ ਕੀਤਾ ਕਿ ਮੇਰੇ ਕੋਲ ਕਿੰਨਾ ਇਦਾਂ ਦਾ ਮਟੀਰੀਅਲ ਪਿਆ ਹੋਇਆ ਹੈ ਜਿਸ 'ਚੋਂ ਮੈਨੂੰ ਫਾਈਨੈਂਸ਼ੀਅਲ ਆਊਟਪੁੱਟ ਨਿਕਲ ਸਕਦੀ ਹੈ, ਮੇਰੀਆਂ ਜ਼ਮੀਨਾਂ ਹੋ ਸਕਦੀਆਂ ਨੇ, ਗੋਲਡ ਹੋ ਸਕਦਾ ਹੈ, ਉਹਨੂੰ ਆਪਾਂ ਕਹਿ ਦਈਦਾ ਫਾਈਨੈਂਸ਼ੀਅਲ ਮੈਟ੍ਰਿਕਸ। ਤੇ ਉਹਨਾਂ ਨੇ ਨਾਲ 3.5 ਕਰੋੜ ਦੀ ਫਾਈਨੈਂਸ਼ੀਅਲ ਮੈਟ੍ਰਿਕਸ ਸ਼ੋ ਕਰਤੀ। ਠੀਕ ਹੈ ਜੀ। G8 ਚ ਬੱਚਾ ਅਪਲਾਈ ਕਰੇਗਾ ਤਾਂ ਉਹਦੀ ਅਸੈਪਟੇਬਿਲਟੀ ਹੈ। ਪਰ ਮੈਂ ਫਿਰ ਇੱਕ ਗੱਲ ਦੁਬਾਰਾ ਰਿਪੀਟ ਕਰ ਰਿਹਾ, ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਦੇ ਬੱਚਿਆਂ ਵਾਸਤੇ, ਪਲੀਜ਼ ਹੱਥ ਜੋੜ ਕੇ ਮੇਰੀ ਬੇਨਤੀ ਹੈ, ਕੋਈ ਚੇਂਜਸ ਨਾ ਮੰਨੋ। ਤੁਸੀਂ ਮੰਨਣਾ ਹੈ ਕਿ ਮੈਂ ਉਸੇ ਸਟ੍ਰਿਕਟ ਪ੍ਰੋਸੈਸ ਦੇ ਅੰਡਰ ਅਪਲਾਈ ਕਰਨਾ ਹੈ, ਉਸੇ ਹੀ ਟੈਂਜੈਂਟ ਦੇ ਉੱਤੇ ਚੱਲਣਾ ਹੈ।
ਜੀ।
ਦੋ ਕੁਐਸਚਨ ਨੇ, ਆਪਾਂ ਇੱਕ ਇੱਕ ਕਰਕੇ ਲੈਂਦੇ ਹਾਂ। ਬਲਜੀਤ ਸਿੰਘ ਉਹਨਾਂ ਦਾ ਸਵਾਲ ਹੈ, ਕਹਿੰਦੇ BA ਚ 65% ਨੇ, PTE 62, overall 52, 2025 pass out ਨੇ, Australia ਦਾ ਬਣ ਸਕਦਾ ਹੈ ਮਾਸਟਰ ਡਿਗਰੀ 'ਚ? ਹੁਣ ਮੈਂ ਚਾਹੂੰਗਾ ਬਲਜੀਤ ਜੀ ਨੂੰ ਤੁਸੀਂ ਦੋਵੇਂ ਸਮਝਾਓ, Australia ਵੀ ਸਮਝਾ ਦਿਓ ਮਾਸਟਰ ਡਿਗਰੀ ਤੇ Canada ਵੀ ਸਮਝਾ ਦਿਓ, ਤੇ ਬਾਅਦ ਦੇ ਵਿੱਚ ਅਸੀਂ ਸਵਾਲ ਹੋਰ ਵੀ ਲੈਣੇ ਆ।
ਬਿਲਕੁਲ ਸਰ। ਸੋ ਬਲਜੀਤ, Australia ਦੇ ਵਿੱਚ ਆਪਾਂ ਡੈਫੀਨਿਟਲੀ ਟਰਾਈ ਕਰ ਸਕਦੇ ਹਾਂ। ਤੁਹਾਡਾ PTE score ਅੱਛਾ ਹੈ, ਠੀਕ ਹੈ ਜੀ। ਤੁਹਾਡਾ ਪਾਸ ਆਊਟ ਈਅਰ ਜਿਹੜਾ ਉਹ ਵੀ ਠੀਕ ਹੈ। ਤੁਸੀਂ BA ਕੀਤੀ ਹੋਈ ਹੈ, BA ਦੀ ਤੁਸੀਂ ਪਰਸੈਂਟੇਜ ਮੈਂਸ਼ਨ ਨਹੀਂ ਕੀਤੀ ਹੋਈ। ਸੋ ਮੈਂ ਜੋ ਤੁਹਾਡੇ ਸਵਾਲ ਤੋਂ ਦੇਖ ਰਿਹਾ, ਸ਼ਾਇਦ 52% ਹੈ, ਜੇ ਮੈਂ ਸਹੀ ਪੜ੍ਹ ਰਿਹਾ। ਆਪਾਂ ਬਿਲਕੁਲ ਹੀ ਆਪਸ਼ਨ ਐਕਸਪਲੋਰ ਕਰ ਸਕਦੇ ਹਾਂ। ਸਮਝੋ ਕਿ Australia ਦੇ ਸਟੂਡੈਂਟਸ ਤੇ ਕੁਝ ਕੰਪਲਿਕੇਸ਼ਨਸ ਆਉਂਦੀਆਂ ਨੇ ਵੀਜ਼ਾ ਨੂੰ ਲੈ ਕੇ। ਪਹਿਲੀ ਗੱਲ ਤਾਂ Offer Letter ਨੂੰ ਲੈ ਕੇ ਐਂਡ ਉਸ ਤੋਂ ਬਾਅਦ COE ਨੂੰ ਲੈ ਕੇ ਕੁਝ ਚੈਲੰਜਸ ਆਣਗੇ। ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਨਿਕਲ ਸਕਦੀ, we can definitely try, but ਨਾਲ ਦੀ ਨਾਲ ਤੁਹਾਨੂੰ ਇਹ ਸਮਝਣਾ ਪੈਣਾ ਕਿ scope of future BA arts ਜਾਂ 12ਵੀਂ ਆਰਟਸ ਦੇ ਬੱਚੇ ਲਈ ਥੋੜਾ ਜਿਹਾ ਘੱਟ ਹੁੰਦਾ ਹੈ। Australia ਇਹਨੂੰ ਇਸ ਤਰੀਕੇ ਨਾਲ ਦੇਖਦਾ ਹੈ। ਪਰ ਜਿਵੇਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਵਾਂ, ਆਪਾਂ ਤੁਹਾਡੇ ਲਈ ਸੋਸ਼ਲ Work ਦਾ ਪ੍ਰੋਗਰਾਮ ਐਕਸਪਲੋਰ ਕਰ ਸਕਦੇ ਹਾਂ, Public ਰਿਲੇਸ਼ਨਸ ਦਾ ਪ੍ਰੋਗਰਾਮ ਐਕਸਪਲੋਰ ਕਰ ਸਕਦੇ ਹਾਂ, ਠੀਕ ਹੈ ਜੀ। ਉਹਦੇ ਲਈ ਮੈਨੂੰ ਤੁਹਾਡੀ ਸਬਜੈਕਟ ਲਾਈਨ ਸਮਝਣੀ ਜ਼ਰੂਰੀ ਹੋਏਗੀ and we can definitely explore Australia for you, because ਨਾਲ ਦੀ ਨਾਲ ਮੈਂ ਤੁਹਾਡੇ ਫੰਡਸ ਵੀ ਦੇਖਣੇ ਆ। ਹੁਣ ਦੇਖੋ, ਧਿਆਨ ਨਾਲ ਸਮਝੋ ਬਲਜੀਤ, BA arts ਮੈਂ ਤੁਹਾਨੂੰ ਕਹਿ ਦਿੱਤਾ, ਪ੍ਰੋਬੇਬਿਲਿਟੀ ਬਿਲਕੁਲ ਹੈ। ਤੁਹਾਡੇ ਫੰਡਸ ਮੈਂ ਤੁਹਾਨੂੰ ਸਮਝਾਏ। ਜੇ ਤੁਹਾਡੇ ਫੰਡਸ ਤੇ BA arts ਦੋਨੇ ਚੀਜ਼ਾਂ ਆਪਾਂ ਨੂੰ ਵੀਕ ਨਜ਼ਰ ਆਈਆਂ, ਜੇ ਸਾਨੂੰ ਇਦਾਂ ਲੱਗਾ ਕਿ ਫੰਡਸ ਵੀ ਪ੍ਰੋਬਲਮ ਹੈ, ਮੇਰੇ ਜੈਨੂਇਨ ਫੰਡਸ ਮੈਂ ਨਹੀਂ ਪ੍ਰੈਜ਼ੈਂਟ ਕਰ ਸਕਦਾ ਡਿਊ ਟੂ my ITRs, ਜਾਂ ਫਿਰ ਮੇਰੇ ਕੋਲ ਸੇਵਿੰਗ ਨਹੀਂ ਹੈਗੀ, ਲੌਂਗ ਟਰਮ ਫੰਡਸ ਅਵੇਲੇਬਲ ਨਹੀਂ ਹੈਗੇ, then ਮੈਂ ਪਰਸਨਲੀ ਸੁਜੈਸਟ ਕਰੂੰਗਾ you can explore other countries. Other countries ਦੇ ਵਿੱਚ ਤੁਸੀਂ UK explore ਕਰ ਸਕਦੇ ਹੋ, Germany ਐਕਸਪਲੋਰ ਕਰ ਦੇ ਵਿੱਚ ਬਹੁਤ ਸਕੋਪ ਹੈ, ਠੀਕ ਹੈ। UK ਦੇ ਵਿੱਚ ਬਹੁਤ ਸਕੋਪ ਹੈ, ਇਹਦੇ ਵਿੱਚ ਵੀ ਪ੍ਰੋਬੇਬਿਲਿਟੀ ਆਫ ਵੀਜ਼ਾ ਤੁਹਾਡੇ ਲਈ High ਰਹੇਗੀ। ਸਾਡਾ ਆਪਣਾ ਸਕਸੈਸ ਰੇਸ਼ੋ ਬਹੁਤ ਸਟਰੋਂਗ ਹੈ UK ਦੇ ਵਿੱਚ ਐਂਡ ਮੈਂ ਮੈਨੇਜਮੈਂਟ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਆਪਸ਼ਨ ਦਵਾ ਸਕਦਾ ਹਾਂ। ਜੇ ਤੁਸੀਂ Australia 'ਚ ਐਕਸਪੈਕਟ ਕਰੋਗੇ ਕਿ BA ਕਰਨ ਤੋਂ ਬਾਅਦ ਮੈਨੇਜਮੈਂਟ ਦਾ ਪ੍ਰੋਗਰਾਮ ਮਿਲ ਜਾਏਗਾ, ਮੁਸ਼ਕਿਲ ਰਹੇਗਾ ਥੋੜਾ ਜਿਹਾ, ਠੀਕ ਹੈ। ਸੋ ਮੇਕ ਸ਼ੋਰ ਕਰੋ ਕਿ Australia ਲਈ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ। ਪਰ ਨਾਲ ਦੀ ਨਾਲ ਮੈਂ ਸੁਜੈਸਟ ਕਰੂੰਗਾ ਕਿ ਤੁਸੀਂ ਹੋਰ ਕੰਟਰੀਜ਼ ਨੂੰ ਵੀ ਜ਼ਰੂਰ ਐਕਸਪਲੋਰ ਕਰੋ and definitely Canada is also an option. ਇੱਕ ਬਹੁਤ ਵੱਡਾ ਮਿਥ ਹੈ ਕਿ Canada ਦੇ ਵਿੱਚ ਬੱਚਾ ਜਾ ਨਹੀਂ ਸਕਦਾ, Canada ਨੂੰ ਬੱਚੇ ਨਹੀਂ ਚਾਹੀਦੇ, ਇਦਾਂ ਦਾ ਕੁਝ ਨਹੀਂ ਹੈਗਾ। ਚੰਗੇ ਕੈਂਡੀਡੇਟਸ ਲਈ ਹੱਲੇ ਵੀ Job ਓਪਰਚੁਨਿਟੀਜ਼ ਅਵੇਲੇਬਲ ਨੇ।
ਨਹੀਂ, ਇਨਫੈਕਟ ਮੈਂ ਜੋ ਆਹਲੂਵਾਲੀਆ ਸਾਹਿਬ ਕਿਹਾ, ਪਿਛਲੇ ਦਿਨਾਂ 'ਚ ਜਸਮੀਤ ਭਾਟੀਆ ਜੀ ਦੇ ਨਾਲ ਵੀ ਮੇਰੀ ਮੁਲਾਕਾਤ ਹੋਈ, ਮਾਸਟਰ ਡਿਗਰੀ ਦੇ ਵਿੱਚ ਤਾਂ ਚੰਗੇ ਵੀਜ਼ੇ ਲੱਗ ਰਹੇ ਨੇ, ਇਨਫੈਕਟ ਜਿਹੜੇ ਚੰਗੇ ਪ੍ਰੋਫਾਈਲ ਨੇ, ਔਰ ਨਾਲ ਸਪਾਊਸ ਓਪਨ Work Permit ਵੀ ਹੈ।
ਜੀ ਸਰ। ਜੀ ਸਰ, ਹੁਣ ਤਾਂ ਡਿਪਲੋਮਿਆਂ 'ਚ ਵੀ ਲੱਗ ਰਹੇ ਨੇ, ਹੁਣ ਤਾਂ ਡਿਪਲੋਮਾ 'ਚ ਵੀ ਲੱਗ ਰਹੇ ਨੇ। ਥੋੜਾ ਜਿਹਾ ਬੱਚੇ ਨੂੰ ਨਾ ਸਿਲੈਕਟਿਵ ਹੋਣ ਦੀ ਲੋੜ ਆ। ਚੰਗਾ ਪ੍ਰੋਗਰਾਮ ਚੁਣੀਏ, ਠੀਕ ਹੈ ਜੀ, ਟੈਕਨੀਕਲ ਪ੍ਰੋਗਰਾਮ ਚੁਣੀਏ, ਠੀਕ ਹੈ, ਸਕਿੱਲ ਟ੍ਰੇਡ ਦਾ ਪ੍ਰੋਗਰਾਮ ਚੁਣੀਏ। ਅਤੇ ਥੋੜਾ ਜਿਹਾ ਮੈਂ ਬੱਚਿਆਂ ਨੂੰ ਇਹ ਜ਼ਰੂਰ ਸੁਜੈਸਟ ਕਰੂੰਗਾ, ਦੇਖੋ, ਬਰੈਂਪਟਨ ਜਾਣਾ ਚਾਹੁੰਦੇ ਹੋ, ਟੋਰਾਂਟੋ ਜਾਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਜਾਣਾ ਚਾਹੁੰਦੇ ਹੋ ਵੈਂਕੂਵਰ ਦੇ ਵਿੱਚ, ਕੋਈ ਬੁਰਾਈ ਨਹੀਂ ਹੈ, ਉੱਥੇ ਵੀ ਵੀਜ਼ਾਸ ਆ ਰਹੇ ਨੇ, ਪਰ ਥੋੜਾ ਜਿਹਾ ਐਕਸਪਲੋਰ ਕਰੀਏ। ਆਪਾਂ New ਬਰੰਜ਼ਵਿਕ ਦਾ ਰੁਖ ਕਰੀਏ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ ਵਾਰੀ ਐਕਸਪਲੋਰ ਕਰੀਏ ਸਸਕੈਚੁਅਨ ਦਾ। ਸਸਕੈਚੁਅਨ ਦੇ ਵਿੱਚ ਬਹੁਤ ਅੱਛੀਆਂ ਆਪਸ਼ਨਸ ਨੇ। ਸਸਕੈਚੁਅਨ ਦੇ ਵਿੱਚ ਰੀਸੈਂਟ ਜੋ ਅਪਡੇਟ ਆਈ ਹੈ, Job ਰੇਸ਼ੋ ਵੀ ਇੰਕਰੀਜ਼ ਹੋਈ ਹੈ। ਅਲਬਰਟਾ ਨੂੰ ਆਪਾਂ ਐਕਸਪਲੋਰ ਕਰ ਸਕਦੇ ਹਾਂ, ਨੋਵਾ ਸਕੋਸ਼ੀਆ ਨੂੰ ਐਕਸਪਲੋਰ ਕਰ ਸਕਦੇ ਹਾਂ। ਇਹਦੇ ਵਿੱਚ ਵੀਜ਼ਾਸ ਵੀ ਆ ਰਹੇ ਨੇ ਐਂਡ ਗੁੱਡ ਓਪਰਚੁਨਿਟੀਜ਼ ਵੀ ਬੱਚਿਆਂ ਲਈ ਅਵੇਲੇਬਲ।
ਸੁਖਮਨ ਘੁੰਮਣ ਕਹਿ ਰਹੇ ਨੇ, ਸਰ, ਲੇ ਕਾਰਡਨ ਬਲੂ ਕਿੱਦਾਂ ਦਾ ਇੰਸਟੀਚਿਊਟ ਹੈ? ਦੇਖੋ, Australia ਦੇ ਵਿੱਚ ਨਾ ਇੰਸਟੀਚਿਊਟ ਬਹੁਤ ਜ਼ਿਆਦਾ ਹੈ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਜਦੋਂ Australia ਦੇ ਵਿੱਚ ਜਾਣਾ ਹੈ, ਪ੍ਰੈਫਰ ਕਰੋ ਕਿ ਤੁਸੀਂ ਸਿਰਫ University 'ਚ ਐਡਮਿਸ਼ਨ ਲੈਣੀ ਹੈ ਔਰ ਜਾਂ ਤੁਸੀਂ ਜਿਵੇਂ ਮੈਲਬਰਨ ਇੰਸਟੀਚਿਊਟ ਦੀ ਗੱਲ ਕੀਤੀ, ਜਿਹੜੇ Top ਰੈਂਕਡ ਇੰਸਟੀਚਿਊਟ ਨੇ ਇੱਕ ਦੋ, ਤੁਸੀਂ ਬਾਕੀ ਇਹ ਸਭ ਦੱਸਦੇ ਨੇ।
ਚੰਗਾ ਇੰਸਟੀਟਿਊਸ਼ਨ ਹੈ ਲੇ ਕਾਰਡਨ ਬਲੂ ਦੇ ਨਾਲ ਮੈਂ ਖੁਦ ਵੀ ਕੰਮ ਕੀਤਾ ਹੋਇਆ ਪਾਸਟ ਦੇ ਵਿੱਚ। ਇੱਕ ਚੰਗਾ ਇੰਸਟੀਟਿਊਸ਼ਨ ਹੈ ਐਂਡ ਇਹਨਾਂ ਦੀ ਚੇਨ ਅਕ੍ਰੋਸ ਦਾ ਵਰਲਡ ਹੈ। ਇਹਨਾਂ ਦੇ ਯੂਕੇ 'ਚ ਵੀ ਕੈਂਪਸ ਨੇ, ਇਹਨਾਂ ਦੇ Canada 'ਚ ਵੀ ਕੈਂਪਸ ਨੇ। ਸੋ ਚੰਗਾ ਇੰਸਟੀਟਿਊਸ਼ਨ ਹੈ। ਇਨਫੈਕਟ ਫਰਾਂਸ 'ਚ ਵੀ ਕੈਂਪਸ ਹੈ ਇਹਨਾਂ ਦਾ। ਸੋ ਲੇ ਕਾਰਡਨ ਬਲੂ ਇੱਕ ਚੰਗਾ ਇੰਸਟੀਟਿਊਸ਼ਨ ਹੈ। ਇਹਦੇ ਵਿੱਚ ਪ੍ਰੋਗਰਾਮ ਕੀ ਐਕਸਪਲੋਰ ਕਰ ਰਹੇ ਹੋ, ਉਹ ਜ਼ਰੂਰ ਦੇਖੋ। ਹਸਪਿਟੈਲਿਟੀ ਦਾ ਪ੍ਰੋਗਰਾਮ ਦੇਖ ਰਹੇ ਹੋ ਤਾਂ definitely it's a good option, ਠੀਕ ਹੈ, but not a bad institution. You can definitely explore it and we can also help you out ਜੇ ਇਹਦੇ ਵਿੱਚ ਤੁਸੀਂ ਅੱਗੇ ਪੜ੍ਹਾਈ ਕਰਨਾ ਚਾਹੁੰਦੇ ਹੋ।
ਸੁਖਮਨ, ਤੁਸੀਂ ਕਾਲ ਕਰ ਸਕਦੇ ਹੋ ਅਮਨਦੀਪ ਸਿੰਘ ਜੀ ਨੂੰ ਲੈਂਡਮਾਰਕ ਗਲੋਬਲ ਤੇ 90413-90412 ਔਰ ਤੁਸੀਂ ਇਸ ਨੰਬਰ ਤੇ WhatsApp ਵੀ ਕਰ ਸਕਦੇ ਹੋ। ਇੱਕ ਹੋਰ ਕੁਐਸਚਨ ਹੈ ਜੀ ਅਭਿਜੋਤ ਦਾ, ਮੈਂ ਚਾਹੂੰਗਾ ਇਹ ਵੀ ਤੁਸੀਂ ਟੇਕ ਅਪ ਕਰ ਲਓ।
ਜੀ। So, good evening, sir. I am studying in class 12th, Jammu and Kashmir Board Medical, appearing 2026 February. I want to do BSc nursing course in Sydney. Abhijot, definitely you can do it. ठीक है, परसेंटेज ਚੰਗੀ लाएंगे यार, परसेंटेज थोड़ी सी ज्यादा चाहिए आपको। I believe you will understand Hindi. Percentage आपकी High होनी चाहिए, ठीक है। My suggestion is that you should explore up to 85% plus mark score, because that way you can explore scholarship also. And secondly, BSc nursing करनी है तो 65 ईच PTE score होना चाहिए या 6.5 IELTS का score, 7, sorry. And Abhijot, if you want like more information also on this, you can speak to us on call or you can connect with at our offices as well.
Visa success rate.
ਓਕੇ, ਸੋ ਦੇਖੋ, Australia ਦਾ ਤੁਸੀਂ ਇਹ ਨੋਟਿਸ ਕਰਨਾ। ਸੁਖਮਨ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਨੂੰ ਇੱਕ ਵਾਰੀ ਇਹ ਦੱਸੋਗੇ ਪਹਿਲਾਂ? Where are you from? Are you based out in North India? Where are you based out at? And ਤੁਹਾਡੀ ਐਜੂਕੇਸ਼ਨ ਬੈਕਗ੍ਰਾਉਂਡ ਕੀ ਹੈ? ਤੁਸੀਂ ਪੰਜਾਬ ਬੋਰਡ 'ਚ ਪੜ੍ਹੇ ਹੋ, CBSE 'ਚ ਪੜ੍ਹੇ ਹੋ?
ਸੁਖਮਨ ਉਹਨਾਂ ਦਾ ਰਿਪਲਾਈ ਆਉਂਦਾ, ਇੱਕ ਹੋਰ ਕੁਐਸਚਨ ਹੈ ਜੀ, ਇਹ ਤੁਸੀਂ ਲੈ ਲਓ ਤਦ ਤੱਕ।
ਹਾਂਜੀ sir, I completed my 12th into 2024, medical stream 86%. After that, diploma in plumbing. I cleared regional diploma with 72%, PTE score 60. Okay, ਕਿੱਥੇ ਜਾਣਾ ਚਾਹੁੰਦੇ ਹੋ? DRK 2.0 ਜਾਣਾ ਕਿੱਥੇ ਆ?
ਸੁਖਮਨ CBSE ਨੇ।
Sukhman, we can definitely explore. We can definitely explore a possibility of good visa. ਠੀਕ ਹੈ, ਬਟ ਮੈਂ ਤੁਹਾਨੂੰ ਰਿਐਲਿਟੀ ਇਹ ਸੁਜੈਸਟ ਕਰੂੰਗਾ that Australia is very strict at the moment. So ਜਦੋਂ ਆਪਣੀ ਫਾਈਲ ਪ੍ਰੋਸੈਸ ਕਰਨੀ ਹੈ, ਸਾਡੇ ਫੰਡਸ, ਸਾਡੇ ਡਾਕੂਮੈਂਟਸ ਪ੍ਰੋਪਰਲੀ ਇਨਲਾਈਨ ਹੋਣੇ ਚਾਹੀਦੇ ਨੇ, ਠੀਕ ਹੈ? ਸਾਡੇ ਸਾਰੇ ਡਾਕੂਮੈਂਟਸ ਲੌਜੀਕਲੀ ਇਨਲਾਈਨ ਹੋਣੇ ਚਾਹੀਦੇ ਨੇ। ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਉਸੇ ਅਕੋਰਡਿੰਗ ਸਾਡੀ ਫਾਈਲ ਤਿਆਰ ਹੋਵੇ, so we can definitely get visa.
ਬਿਲਕੁਲ।
Yes, Torrens is a good university.
ਥੋੜਾ ਨੈਟ ਦਾ ਇਸ਼ੂ ਹੈ ਅਮਨਦੀਪ ਜੀ ਦਾ।
ਉਸ ਤੋਂ ਬਾਅਦ ਓਕੇ, ਸੋ ਮੈਂ ਕਹਿ ਰਿਹਾ ਸੀਗਾ Torrens University is a good university, ਠੀਕ ਹੈ ਜੀ? University ਸਾਰੀਆਂ ਹੀ ਚੰਗੀਆਂ ਨੇ। ਕ੍ਰਾਈਕਸ ਨੰਬਰ ਹੈ institution the, so you can definitely apply. ਦੂਸਰੇ ਨੰਬਰ ਦੇ ਉੱਤੇ ਬੈਚਲਰਸ ਤੇ ਮਾਸਟਰਸ ਦੇ ਪ੍ਰੋਗਰਾਮ ਐਕਸਪਲੋਰ ਕਰੋ, ਡਿਪਲੋਮਾ ਦੇ ਪ੍ਰੋਗਰਾਮ ਨਾ ਐਕਸਪਲੋਰ ਕਰੋ, ਪੀਜੀ ਡਿਪਲੋਮਾ ਦੇ ਪ੍ਰੋਗਰਾਮ ਨਾ ਐਕਸਪਲੋਰ ਕਰੋ, ਟੈਕਨੀਕਲ ਪ੍ਰੋਗਰਾਮ ਐਕਸਪਲੋਰ ਕਰੋ, ਮੈਨੇਜਮੈਂਟ ਵੱਲ ਜਾਣ ਦੀ ਕੋਸ਼ਿਸ਼ ਘੱਟ ਕਰੋ, ਸਪੈਸੀਫਿਕੇਸ਼ਨ ਚੂਜ਼ ਕਰੋ, professional accounting, supply chain management, ਇਹੋ ਜਿਹੇ ਪ੍ਰੋਗਰਾਮਸ ਪਿਕ ਕਰੋ ਜੇ ਤੁਸੀਂ ਮੈਨੇਜਮੈਂਟ ਦੇ ਵਿੱਚ ਜਾ ਰਹੇ ਹੋ। ਅਤੇ ਨਾਲ ਦੀ ਨਾਲ ਜੇ ਤੁਸੀਂ University 'ਚ ਅਪਲਾਈ ਕਰਦੇ ਹੋ ਤਾਂ ਮੈਂ ਜਿਵੇਂ ਕਿ ਦੱਸਿਆ 42 Universities ਨੇ, ਸਾਰੀਆਂ ਬਹੁਤ ਅੱਛੀਆਂ Universities ਨੇ। ਓਕੇ, ਅਮਨ ਧੁੱਲ, ਬੈਚਲਰਸ ਆਫ ਆਰਟਸ, 55% ਮਾਰਕਸ 2025 ਦੇ ਵਿੱਚ, 60 PTE score, Australia, subjects are English, Hindi, political science. So Aman, same ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਜੇ ਤੁਸੀਂ Australia 'ਚ ਅਪਲਾਈ ਕਰਨਾ ਚਾਹੁੰਦੇ ਹੋ, we can look at certain programs like public health, we can, oh, sorry, public relations, we can look at social work. PTE the score ਤੁਹਾਡਾ ਠੀਕ ਹੈ, ਬਟ ਅਕੈਡਮਿਕ ਪਰਸੈਂਟੇਜ ਥੋੜੀ ਘੱਟ ਹੈ। My suggestion is if you explore the possibility of going for a program in other countries also, ਜੇ ਤੁਸੀਂ ਐਕਸਪਲੋਰ ਕਰੋ UK ਨੂੰ, Canada ਨੂੰ, ਜੇ ਤੁਸੀਂ ਐਕਸਪਲੋਰ ਕਰੋ Germany ਨੂੰ, then it can also be a good option for you. PTE ਦਾ ਲੈ ਕੇ Germany 'ਚ ਥੋੜੀ ਜਿਹੀ ਦਿੱਕਤ ਰਹਿੰਦੀ ਹੈ ਜਦੋਂ ਵੀਜ਼ਾ ਦੀ ਗੱਲ ਕਰੀਏ। ਸੋ ਮੈਂ ਸੁਜੈਸਟ ਕਰੂੰਗਾ ਜੇ ਤੁਸੀਂ UK ਤੇ Canada ਨੂੰ ਐਕਸਪਲੋਰ ਕਰਦੇ ਹੋ, that will be a good option and ਤੁਹਾਡਾ ਵੀਜ਼ਾ ਵੀ ਡੈਫੀਨਿਟਲੀ ਓਕੇ, ਸੋ ਅਭੈਜੋਤ, BSc nursing ਲਈ ਦੇਖੋ, ਸਪੈਸੀਫਿਕਲੀ ਕੋਈ ਇਦਾਂ ਫੰਡਸ ਦੀ ਰਿਕੁਆਇਰਮੈਂਟ ਨਹੀਂ ਹੁੰਦੀ ਹੈ। ਫੰਡਸ ਰਿਕੁਆਇਰਮੈਂਟ ਜੋ ਕੈਟੇਗੋਰੀਕਲੀ ਹੈ, ਮੈਂ ਸਮਝਾ ਦਿੰਦਾ ਹਾਂ। ਅਪਰੋਕਸੀਮੇਟਲੀ $30,000 ਜਿਹੜੇ ਨੇ ਤੁਹਾਨੂੰ ਲਿਵਿੰਗ ਕਾਸਟ ਚਾਹੀਦੀ ਹੈ ਇੱਕ ਸਾਲ ਦੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਹੈਗੀ ਹੈ $2000 ਜਿਹੜੀ ਹੈ ਤੁਹਾਡੀ ਰਿਟਰਨ ਟਿਕਟ ਕਾਸਟ ਹੁੰਦੀ ਹੈ, ਉਹ ਤੁਸੀਂ ਐਡ ਕਰਨੀ ਹੈ। And depending upon the program that you choose, ਜੇ ਆਪਾਂ ਫਰਜ਼ ਕਰੀਏ ਕਿ ਤੁਸੀਂ BSc nursing ਦਾ ਪ੍ਰੋਗਰਾਮ ਲੈ ਰਹੇ ਹੋ University ਦੇ ਵਿੱਚ, which will be average costing 30 to $35,000, ਤੁਹਾਡਾ ਮੋਟਾ ਮੋਟਾ ਫੰਡ ਰਿਕੁਆਇਰਮੈਂਟ ਜਿਹੜਾ ਹੈ 60 to $65,000 ਦੇ ਵਿੱਚ ਚਲਾ ਜਾਏਗਾ। ਇੱਕ OSHC ਵੀ ਨਾਲ ਆ ਜਾਂਦਾ ਹੈ, ਜੋ depending upon the institution and the body you do it through, ਤੁਸੀਂ University ਤੋਂ ਵੀ ਕਰਾ ਸਕਦੇ ਹੋ ਜਾਂ ਥਰਡ ਪਾਰਟੀਆਂ ਹੁੰਦੀਆਂ ਨੇ ਜਿਵੇਂ ਕਿ ਬੂਪਾ, ਉਹ 12,000, 1200 ਤੋਂ 2000 ਦੇ ਵਿੱਚ ਵਿੱਚ ਪੈਂਦਾ ਹੈ। ਸੋ 60 to $65,000 ਦੀ ਤੁਹਾਡੀ ਫੰਡਸ ਰਿਕੁਆਇਰਮੈਂਟ ਹੈ। ਜਦੋਂ ਤੁਸੀਂ GEGS ਲਈ ਅਪਲਾਈ ਕਰਨਾ ਹੈ, that is genuine student process, ਉਹਦੇ ਵਿੱਚ ਤੁਹਾਨੂੰ living cost plus fees plus return ticket ਦਿਖਾਣੀ ਪਏਗੀ। OSHC ਦੀ ਫੀਸ ਵੀ ਜੇ ਨਾਲ ਦਿਖਾਓਗੇ, that will be very good. ਜਦੋਂ ਤੁਸੀਂ ਫਾਈਲ ਅਪਲਾਈ ਕਰਨੀ ਹੈ, ਉਸ Time ਦੇ ਉੱਤੇ ਤੁਹਾਡੀ ਫੀਸ ਤੁਸੀਂ ਪੇ ਕਰ ਚੁੱਕੇ ਹੋ, COE ਦੇ ਵਿੱਚ ਰਿਫਲੈਕਟ ਹੋ ਜਾਏਗੀ। ਤੁਹਾਡੀ ਲਿਵਿੰਗ ਕਾਸਟ, ਰਿਟਰਨ ਟਿਕਟ ਤੁਹਾਡੀ ਮੈਂਸ਼ਨ ਹੋਏਗੀ ਕਿ ਤੁਸੀਂ OHC ਵੀ ਅਪਲਾਈ ਕਰ ਸਕੇ ਹੋ। ਠੀਕ ਹੈ ਜੀ? ਸੋ ਇਹ ਰਿਕੁਆਇਰਮੈਂਟ ਰਹੇਗੀ ਤੁਹਾਡੀ ਫੰਡਿੰਗ ਨੂੰ ਲੈ ਕੇ। 3 ਮਹੀਨੇ ਪੁਰਾਣੇ ਫੰਡ ਚਾਹੀਦੇ ਨੇ, but institution can ask you for 6 month old statement also. In fact, embassy ਵੀ ਤੁਹਾਨੂੰ 6 ਮਹੀਨੇ ਪੁਰਾਣੀ ਸਟੇਟਮੈਂਟ ਮੰਗ ਸਕਦੀ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਅੱਜ ਕੱਲ੍ਹ ਜੋ ਕਨਸੈਪਟ ਚੱਲੇ ਨੇ ਕਿ ਨਵਾਂ ਅਕਾਊਂਟ ਖੋਲ੍ਹ ਕੇ ਫੰਡਿੰਗ ਸ਼ੇਅਰ ਕਰ ਦਿੱਤੀ ਜਾਂਦੀ ਹੈ, ਤਾਂ ਐਮਬੈਸੀ ਨੂੰ ਤੇ ਇੰਸਟੀਟਿਊਸ਼ਨਸ ਨੂੰ ਵੀ ਇਹ ਚੀਜ਼ ਪਤਾ ਹੈ। ਸੋ ਉਹ ਕੀ ਇੰਸ਼ੋਰ ਕਰਦੇ ਨੇ? ਉਹ ਕਹਿੰਦੇ ਨੇ ਕਿ ਸਾਨੂੰ ਇੱਕ ਸਾਲ ਪੁਰਾਣੀ ਆਪਣੀ ਬੈਂਕ ਸਟੇਟਮੈਂਟ ਭੇਜੋ, ਅਸੀਂ ਦੇਖਣਾ ਚਾਹੁੰਦੇ ਨੇ ਤੁਹਾਡਾ ਅਕਾਊਂਟ ਕਿੰਨਾ ਪੁਰਾਣਾ ਹੈ। ਸੋ ਮੇਕ ਸ਼ੋਰ ਕਰਨਾ ਹੈ, ਕਈ ਵਾਰੀ ਜੈਨੂਇਨਲੀ ਵੀ ਅਸੀਂ ਨਵਾਂ ਅਕਾਊਂਟ ਖੁਲਵਾਉਂਦੇ ਹਾਂ ਸੋ that ਸਾਡੀ ਫੰਡਿੰਗ ਸਟ੍ਰੀਮਲਾਈਨ ਰਵੇ। ਅਕਾਊਂਟਸ ਪੁਰਾਣੇ ਹੋਣਗੇ ਉਨਾ ਹੀ ਚੰਗਾ, ਜਿੰਨਾ ਪੁਰਾਣਾ ਅਕਾਊਂਟ ਹੈ ਉਨੀ ਚੰਗੀ ਗੱਲ। ਐਂਡ ਟ੍ਰਾਂਜੈਕਸ਼ਨਸ ਦੀ ਵੀ ਉਹ ਚੈੱਕ ਰੱਖਦੇ ਨੇ ਕਿ ਟ੍ਰਾਂਜੈਕਸ਼ਨਸ ਕਿੱਦਾਂ ਹੋਈਆਂ ਨੇ। ਅਕਾਊਂਟ ਦੇ ਵਿੱਚ monthly ratio of transfer of money is 10,000, 20,000, 30,000, and suddenly ਤੁਹਾਡੇ ਅਕਾਊਂਟ ਦੇ ਵਿੱਚ 10 ਲੱਖ ਰੁਪਇਆ ਆ ਜਾਂਦਾ, that's also question mark. ਇਹ ਨਾਲ ਦੀ ਨਾਲ ਪੇਰੈਂਟਸ ਦੀ ITR check ਹੁੰਦੀ ਹੈ ਕਿ ਜਿਹੜੀ ITR ਤੁਹਾਡੇ ਪੇਰੈਂਟਸ ਦੀ ਹੈ, ਜੇ 12 ਲੱਖ ਰੁਪਏ ਇੱਕ ਸਾਲ ਦੀ ਹੈ ਮੰਮਾ ਦੀ ਤੇ ਪਾਪਾ ਦੀ ਮਿਲਾ ਕੇ, ਜੋ ਤੁਹਾਡੇ ਸਪਾਂਸਰਸ ਨੇ, ਐਂਡ ਉਹ ਸਿਨੈਰੀਓ ਦੇ ਵਿੱਚ
ਸੋ ਥੋੜਾ ਨੈਟਵਰਕ ਇਸ਼ੂ ਹੈ ਮੈਨੂੰ ਲੱਗਦਾ ਅਮਨਦੀਪ ਜੀ ਦੇ ਨਾਲ। ਸੋ ਆਪਾਂ ਵੇਟ ਕਰਦੇ ਹਾਂ, ਵਾਪਸ ਆਉਂਦੇ ਨੇ ਅਮਨਦੀਪ ਜੀ। ਵਨ ਬਾਈ ਵਨ ਜਿਹੜੇ ਕੁਐਸਚਨਸ ਨੇ, ਉਹ ਇਸੇ ਤਰ੍ਹਾਂ ਆਪਾਂ ਸਾਰੇ ਲੈਂਦੇ ਰਹਿਣੇ ਆ। ਅਮਨਦੀਪ ਜੀ ਦੀ ਵੇਟ ਕਰਦੇ ਹਾਂ, ਵਾਪਸ ਆਉਂਦੇ ਨੇ ਉਹ। ਸੋ ਬਹੁਤ ਸਾਰੇ ਕੁਐਸਚਨ ਆਏ ਹੋਏ ਨੇ, DRK2, Preet Kaur, one by one ਮੈਂ ਸਾਰੇ ਕੁਐਸਚਨ ਤੁਹਾਡੇ ਅਮਨਦੀਪ ਜੀ ਕੋਲੇ ਲੈ ਕੇ ਜਾ ਰਿਹਾ।
ਸੋ ਨੈਟਵਰਕ ਇਸ਼ੂ ਹੈ, ਵਾਪਸ ਆ ਰਹੇ ਨੇ ਅਮਨਦੀਪ ਜੀ। ਮੈਨੂੰ WhatsApp text ਆ ਗਿਆ ਉਹਨਾਂ ਦਾ। ਕਾਫੀ ਕੁਐਸਚਨਸ ਦੇ ਆਨਸਰ ਅਸੀਂ ਦਿੱਤੇ ਵੀ ਨੇ। ਵੈਸੇ ਮੈਂ ਸਾਰੇ ਸਟੂਡੈਂਟਸ ਨੂੰ ਐਡਵਾਈਸ ਕਰੂੰਗਾ ਕਿ ਤੁਸੀਂ ਇਹ ਨੰਬਰ ਜ਼ਰੂਰ ਸੇਵ ਕਰਕੇ ਰੱਖੋ, 90413-90412। ਤੁਸੀਂ ਅਮਨਦੀਪ ਜੀ ਦੇ ਨਾਲ ਗੱਲ ਕਰੋ ਜਦੋਂ ਵੀ ਤੁਹਾਡੀ ਕੋਈ ਕੁਐਰੀ ਹੈ, ਤੁਹਾਨੂੰ ਲੱਗਦਾ ਹੈ ਕਿ ਬਹੁਤ ਜ਼ਰੂਰੀ ਹੈ ਸਾਡਾ ਡਿਸਕਸ ਕਰਨਾ। ਔਰ ਮੈਂ Australia ਦੇ ਲਈ ਜ਼ਰੂਰ ਸਟੂਡੈਂਟਸ ਨੂੰ ਆਪਣੇ ਵੱਲੋਂ ਕਹੂੰਗਾ, ਸਾਡੇ ਬਹੁਤ ਸਾਰੇ ਸਟੂਡੈਂਟਸ ਨੇ, ਜਦੋਂ ਤੁਸੀਂ Australia 'ਚ ਫਾਈਲ ਲਾਉਣੀ ਹੈ, ਤੁਸੀਂ ਸਟੈਪ ਬਾਈ ਸਟੈਪ ਪ੍ਰੋਸੈਸ ਹੈ ਜਿਹੜਾ Australia ਦਾ, ਉਹਨੂੰ ਫਾਲੋ ਕਰਨਾ ਹੈ। Australia ਦੇ ਲਈ ਤੁਸੀਂ ਪੈਕੇਜ ਦੇ ਚੱਕਰਾਂ ਦੇ ਵਿੱਚ ਨਾ ਪਿਓ। ਜਿਹੜੇ ਵੀ ਵਿਦਿਆਰਥੀ ਸਾਡੇ Australia ਲਈ ਪੈਕੇਜ ਦੇ ਚੱਕਰ 'ਚ ਪੈਣਗੇ, ਉਹਨਾਂ ਦਾ ਨੁਕਸਾਨ ਹੋ ਸਕਦਾ ਹੈ, ਜਾਂ ਤੁਹਾਡਾ ਪੈਕੇਜ ਬਹੁਤ ਲੀਗਲਾਈਜ਼ਡ ਹੋਵੇ, ਫਿਰ ਤੁਹਾਨੂੰ ਗੱਲਾਂ ਨੂੰ ਸਮਝ ਆਉਣਗੀਆਂ। ਸੋ ਅਮਨ ਜੀ ਸਾਡੇ ਨਾਲ ਆ ਗਏ, ਨੈਟਵਰਕ ਇਸ਼ੂ ਹੈ ਥੋੜਾ ਜਿਹਾ। ਅਮਨ ਜੀ, ਮੈਂ ਤੁਹਾਨੂੰ ਆਡੀਬਲ ਹਾਂ ਜੀ ਮੈਂ?
ਹਾਂਜੀ ਸਰ, ਮਾਫੀ ਚਾਹਨਾ, ਥੋੜਾ ਜਿਹਾ ਦਿੱਕਤ ਕਰਕੇ ਮੈਂ ਲੌਗ ਆਊਟ ਹੋ ਗਿਆ ਸੀਗਾ ਤੇ ਮੈਂ ਫਟਾਫਟ ਦੁਬਾਰਾ ਜੁਆਇਨ ਕਰਨ
ਕੋਈ ਨਹੀਂ, ਤੁਸੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਟਾਰਟ ਕਰੋ ਕਿਉਂਕਿ ਕਈ ਸਟੂਡੈਂਟ ਤੁਹਾਡੇ ਕੋਲੋਂ ਸਵਾਲ ਚਾਹ ਰਹੇ ਨੇ।
ਬਿਲਕੁਲ।
ਇਹਨਾਂ ਦਾ ਸਵਾਲ ਬਲਜੀਤ ਉਹਨਾਂ ਦਾ, ਮੈਂ ਸਵਾਲ ਦਾ ਆਪਾਂ ਜਵਾਬ ਪਹਿਲਾਂ ਦਿੱਤਾ ਸੀ, ਮੈਂ ਪਿੱਛੇ ਆ ਜਾਂ, ਬਹੁਤ ਸਾਰੇ ਸਟੂਡੈਂਟਸ ਦੇ ਮੇਰੇ ਕੋਲ ਸਵਾਲ ਪਏ ਨੇ।
ਜੀ। ਪ੍ਰੀਤ ਕੌਰ ਦਾ ਮੈਂ ਸਵਾਲ
DRK ਸੀ, ਹਾਂਜੀ।
ਸਰ, ਪ੍ਰੀਤ ਕੌਰ ਦਾ ਮੈਂ ਸਵਾਲ ਦੇਖ ਰਿਹਾ ਹਾਂ ਕਿ ਅਗਰ 5 ਇਅਰਸ की डिग्री है तो Australia में कितने फंड्स और कितनी ITR दिखानी होगी? ਪ੍ਰੀਤ, ਦੇਖੋ, ਮੈਂ ਜੋ ਫੰਡਸ ਸਮਝਾ ਰਿਹਾ ਸੀਗਾ ਨਾ, ਫੰਡਸ ਦੀ ਰਿਕੁਆਇਰਮੈਂਟ ਤੇ ਪ੍ਰੋਸੈਸ ਸੇਮ ਹੀ ਹੈ। ਡਿਫਰੈਂਸ਼ੀਏਸ਼ਨ ਕੀ ਆਂਦੀ ਹੈ? As a student and as a parent, ਜਿਨ੍ਹਾਂ ਨੇ ਸਪਾਂਸਰ ਕਰਨਾ ਹੈ, ਉਹਨਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜਦੋਂ ਅਸੀਂ ਫੰਡਸ ਦਿਖਾਉਂਦੇ ਆ ਨਾ, ਉਹ ਸਿਰਫ ਇਹ ਨਹੀਂ ਚੈੱਕ ਕਰਦੇ ਆ ਕਿ ਮੇਰੇ ਫੰਡਸ ਜਿਹੜੇ ਆ ਇੱਕ ਸਾਲ ਦੀ ਫੀਸ ਲਈ ਵੈਲੀਡੇਟਡ ਨੇ। ਉਹ ਇਹ ਵੀ ਚੈੱਕ ਕਰਦੇ ਨੇ ਕਿ ਜਿਹੜੀ ਤੁਹਾਡੀ ਸੋਰਸ ਆਫ ਇਨਕਮ ਹੈ, ਜਿੱਥੋਂ ਤੁਹਾਡੇ ਕੋਲੋਂ ਪੈਸਾ ਆ ਰਿਹਾ ਹੈ, ਕਿ ਉਹ ਅਗਲੇ ਆਉਣ ਵਾਲੇ ਸਾਲਾਂ ਦੇ ਵਾਸਤੇ ਵੀ ਤੁਹਾਡੇ ਫੰਡਸ ਨੂੰ, ਤੁਹਾਡੀ ਫੀਸ ਨੂੰ ਮੇਨਟੇਨ ਕਰ ਸਕਦਾ ਹੈ ਜਾਂ ਨਹੀਂ। ਐਗਜ਼ਾਮਪਲ ਲਓ, ਬੜੀ ਬੇਸਿਕ ਜਿਹੀ, ਮੈਂ ਜਲਦੀ ਜਲਦੀ ਦੱਸੂੰਗਾ। ਮੰਨ ਲਓ ਕਿ ਮੈਂ Australia ਜਾਣਾ ਚਾਹੁੰਦਾ ਹਾਂ, ਮੇਰੇ ਫਾਦਰ ਸਾਹਿਬ ਮੇਰੇ ਫੰਡ ਸ਼ੋ ਕਰ ਰਹੇ ਨੇ, 14 ਲੱਖ ਦੀ ਉਹਨਾਂ ਦੀ ITR ਹੈ, 25 ਸਾਲ ਤੋਂ ਉਹ ਕੰਮ ਕਰ ਰਹੇ ਨੇ। ਮਦਰ ਮੇਰੇ ਹਾਊਸ ਵਾਈਫ ਨੇ, ਉਹਨਾਂ ਨੇ ਪਿਛਲੇ 25 ਸਾਲ ਦੇ ਵਿੱਚ ਆਪਣੇ ਆਪ ਨੂੰ ਮਿਹਨਤ ਕਰ ਕਰਕੇ 14 ਲੱਖ ਦੀ ITR ਤੱਕ ਪਹੁੰਚਾਇਆ ਆ। 15 ਲੱਖ ਦੀ ਉਹਨਾਂ ਕੋਲ ਸੇਵਿੰਗ ਪਈ ਹੋਈ ਸੀ, 10 ਲੱਖ ਦਾ ਉਹਨਾਂ ਨੇ ਬੈਂਕ ਲੋਨ ਲਿਆ ਤੇ ਗੋਲਡ ਸੈਲ ਕਰਕੇ, ਜੋ ਅਸੀਂ ਇਹ ਵੀ ਦਿਖਾਣਾ, ਉਹਨਾਂ ਨੇ 5-7 ਲੱਖ ਰੁਪਇਆ ਹੋਰ ਐਡ ਕੀਤਾ। ਇਦਾਂ ਮੇਰੇ ਫੰਡਸ ਮੈਨੇਜ ਹੋਏ। ਉਸ ਤੋਂ ਬਾਅਦ ਉਹਨਾਂ ਨੇ ਇਹ ਸ਼ੋਅ ਕਰ ਦਿੱਤਾ ਕਿ ਮੇਰੇ ਕੋਲ ਇੱਕ 25 ਲੱਖ ਦੀ ਪ੍ਰਾਪਰਟੀ ਪਈ ਹੈ, ਜਿਹਦੇ ਵਿੱਚੋਂ ਮੈਂ ਸੈਕੰਡ ਈਅਰ ਦੀ ਫੀਸ ਵੀ ਕੱਢ ਸਕਦਾ ਜਾਂ ਮੈਂ ਫਿਊਚਰ ਦੇ ਵਿੱਚ ਵੀ ਸਪੋਰਟ ਕਰ ਸਕਦਾ। ਇਹ ਹੋ ਗਿਆ। ਮੇਰਾ ਇੱਕ ਛੋਟਾ ਬ੍ਰਦਰ ਆ, ਹੁਣ ਛੋਟੇ ਬ੍ਰਦਰ ਨੇ ਵੀ ਆਪਣੇ ਫੰਡਸ ਜਿਹੜੇ ਆਪਣੀ 12ਵੀਂ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ ਹੈ। ਐਂਡ ਔਨ ਐਨ ਐਵਰੇਜ ਜੇ ਤੁਸੀਂ ਇੰਡੀਆ ਦੇ ਵਿੱਚ 12ਵੀਂ ਕਰ ਰਹੇ ਹੋ ਨਾ, ਬੇਸਿਕ ਤੌਰ ਤੇ ਤੁਹਾਨੂੰ ਮੈਂ ਦੱਸ ਰਿਹਾ, 4-5 ਲੱਖ ਰੁਪਈਆ ਤਾਂ ਸਾਲ ਦਾ ਉੱਦਾਂ ਹੀ ਖਰਚਾ ਹੋ ਜਾਂਦਾ। ਹੁਣ ਤੁਸੀਂ ਇਹ ਸੋਚ ਕੇ ਦੇਖੋ, ਜੇ ਤੁਸੀਂ ਐਮਬੈਸੀ ਦੇ ਵਿੱਚ ਬੈਠੇ ਹੋ ਜਾਂ ਫਿਰ ਤੁਸੀਂ ਇੱਕ University ਦੇ ਵਿੱਚ ਜੀਐਸ ਪ੍ਰੋਸੈਸ ਕਰ ਰਹੇ ਹੋ, ਇੱਕ ਬੰਦਾ ਆਪਣੇ ਬੱਚੇ ਨੂੰ 30-35 ਲੱਖ ਰੁਪਈਆ ਲਾ ਕੇ ਵਿਦੇਸ਼ ਭੇਜ ਰਿਹਾ ਆ, ਉਹਨੇ ਆਪਣੀ ਸਾਰੀ ਉਮਰ ਦੀ ਪੂੰਜੀ ਲਾ ਦਿੱਤੀ ਉਹਨੂੰ ਪਹਿਲੇ ਸਾਲ ਦੀ ਫੀਸ ਭਰਨ ਵਾਸਤੇ। ਉਸ ਤੋਂ ਬਾਅਦ ਉਹ ਆਪਣੇ ਦੂਸਰੇ ਬੱਚੇ ਨੂੰ ਇੰਡੀਆ 'ਚ ਪੜ੍ਹਾ ਵੀ ਰਿਹਾ ਹੈ। ਤੇ ਐਮਬੈਸੀ ਦੇ ਵਿੱਚ ਜਾਂ ਫਿਰ University ਦੇ ਮਨ 'ਚ ਸਵਾਲ ਨਹੀਂ ਉੱਠੇਗਾ ਕਿ ਇਹ ਸੈਕੰਡ ਈਅਰ ਦੀ ਫੀਸ ਕਿੱਥੋਂ ਕੱਢੇਗਾ? ਅਗਲੇ ਸਾਲ ਦੇ ਵਿੱਚ ਘਰ ਦੇ ਵਿੱਚ ਕੋਈ ਪੜ੍ਹਾਈ, ਕੋਈ ਫੰਕਸ਼ਨ, ਕੋਈ ਮੈਡੀਕਲ ਇਸ਼ੂ, ਕੁਝ ਵੀ ਆ ਸਕਦਾ ਹੈ। ਇਹਦੇ ਕੋਲ ਤਾਂ ਸੇਵਿੰਗ ਹੀ ਨਹੀਂ ਹੈਗੀ। That means ਇਹ ਬੱਚਾ ਉੱਥੇ ਜਾ ਕੇ ਪੜ੍ਹਾਈ ਨੂੰ ਪ੍ਰਾਇਓਰਿਟੀ ਨਾ ਦੇ ਕੇ Part Time Job ਨੂੰ ਵੀ ਪ੍ਰਾਇਓਰਿਟੀ ਦੇਗਾ। ਪਰ ਜੇ Part Time Job ਵੀ ਕਰਦਾ, ਤਾਂ ਵੀ ਇਹਦੇ ਸੈਕੰਡ ਥਰਡ ਈਅਰ ਦੀ ਫੀਸ ਨਹੀਂ ਨਿਕਲ ਸਕਦੀ। That will start raising questions on the funding source. ਅਸੀਂ ਬਹੁਤ ਕਨਫਿਊਜ਼ ਹੋ ਜਾਂਦੇ ਹਾਂ ਇਸ ਗੱਲ ਦੇ ਉੱਤੇ ਕਿ ਪਹਿਲੇ ਸਾਲ ਦੀ ਫੀਸ ਹੀ ਫੰਡਿੰਗ ਹੈ। ਨੋ, ਸੋਰਸ ਆਫ ਫੰਡ ਦਾ ਮਤਲਬ ਇਹ ਹੈ ਕਿ ਉਹ ਚੈੱਕ ਕਰਦੇ ਆ ਕਿ ਤੁਹਾਡੇ ਜਿੱਥੋਂ ਸੋਰਸ ਨੇ, ਜਿਸ ਸੋਰਸ ਨੇ ਪੈਸਾ ਤੁਹਾਨੂੰ ਕੱਢ ਕੇ ਦਿੱਤਾ, ਕੀ ਉਹ ਇੰਨਾ ਸਪੋਰਟਿਵ ਹੈ ਕਿ ਤੁਹਾਡੇ ਸੈਕੰਡ ਤੇ ਥਰਡ ਈਅਰ ਜਾਂ ਫੋਰਥ ਜਾਂ ਫਿਫਥ ਈਅਰ ਦੀ ਫੀਸ ਪੇ ਕਰ ਸਕਦਾ ਹੈ। That is the key. Show ਕਰਨਾ ਫਰਸਟ ਈਅਰ ਦੀ ਫੰਡਿੰਗ ਹੈ, ਸੋਰਸ ਦੀ ਡਿਪੈਂਡੈਂਸੀ ਹੁੰਦੀ ਹੈ ਪੂਰੀ ਪੜ੍ਹਾਈ ਦੀ ਫੰਡਿੰਗ ਨੂੰ ਰਿਫਲੈਕਟ ਕਰਨਾ ਕਿ ਅਸੀਂ ਪੜ੍ਹਾਈ ਦਾ ਟੇਕ ਕੇਅਰ ਕਰ ਸਕਦੇ ਹਾਂ। एम्बेसी में भी 3 महीने पुराने फंड्स ही चाहिए। देखो, G8 Universities है, वहां पे आपको एडवांटेज मिल सकती है। कुछ एक Universities के ऑप्शन में आपको थोड़ी सी फ्लेक्सिबिलिटी मिलती है, but depending upon the region you are applying from, I would always suggest 3 महीने पुराने फंड्स होने चाहिए आपके। ਠੀਕ ਹੈ ਜੀ। ਸਪਾਊਸ ਵੀਜ਼ਾ ਬਲਜੀਤ ਨੇ ਪੁੱਛਿਆ। ਬਲਜੀਤ, ਮਾਸਟਰਸ ਦੇ ਵਿੱਚ ਸਪਾਊਸ ਵੀਜ਼ਾ ਅਪਲਾਈ ਕਰ ਸਕਦੇ ਆ।
ਕਾਫੀ ਕੁਐਸਚਨਸ ਨੇ, ਪਰ ਸੋ ਮੈਂ ਥੋੜਾ ਜਿਹਾ ਨੈਟਵਰਕ ਦਾ ਇਸ਼ੂ ਰਿਹਾ, ਕਾਫੀ ਸਟੂਡੈਂਟਸ ਵਾਪਸ ਆ ਗਏ ਨੇ ਹੁਣ ਤਾਂ। ਸੋ ਮੈਂ ਸਾਰੇ ਕਿ ਤੁਸੀਂ ਕਾਲ ਵੀ ਕਰ ਸਕਦੇ ਹੋ ਤੁਸੀਂ ਅਮਨਦੀਪ ਜੀ ਨੂੰ, ਸਕਰੀਨ ਦੇ ਉੱਪਰ ਨੰਬਰ ਹੈ।
ਜੀ ਸਰ, ਮੈਂ ਦੇਖ ਰਿਹਾ।
ਤੁਸੀਂ 90413 90412 ਤੇ ਕਾਲ ਕਰਕੇ ਅਮਨਦੀਪ ਜੀ ਦੇ ਨਾਲ ਜਦੋਂ ਮਰਜ਼ੀ ਚਾਹੋ ਗੱਲ ਕਰ ਸਕਦੇ ਹੋ। ਜਸਮੀਤ ਜੀ ਦੀ ਟੀਮ ਦੇ ਸਾਥੀ ਨੇ। ਔਰ ਜਸਮੀਤ ਜੀ, ਜਿਵੇਂ ਮੈਂ ਜਨਰਲ ਗੱਲ ਕਰ ਰਿਹਾ ਸੀ ਕਿ ਹੁਣ ਜਿਹੜਾ Australia ਦਾ ਪ੍ਰੋਸੈਸ ਹੈ, ਉਹ ਸਟੈਪ ਬਾਈ ਸਟੈਪ ਪ੍ਰੋਸੈਸ ਤੋਂ ਸਟੂਡੈਂਟ ਘਬਰਾਉਂਦੇ ਨੇ। ਉਹਨਾਂ ਨੂੰ ਲੱਗਦਾ ਵੀ ਪੈਕੇਜ ਹੋ ਜੇ ਤੇ ਸਾਡਾ ਕੰਮ ਓਕੇ। ਸਟੈਪ ਬਾਈ ਸਟੈਪ ਦਾ ਬੈਨੀਫਿਟ ਕੀ ਹੈ?
Sir, step by step the benefit ਇਹ ਹੈ ਕਿ ਤੁਹਾਨੂੰ ਖੁਦ ਸਭ ਕੁਝ ਪਤਾ ਹੋਏਗਾ ਤੁਹਾਡੀ ਪ੍ਰੋਫਾਈਲ ਨਾਲ ਕੀ ਹੋ ਰਿਹਾ ਹੈ। ਤੁਸੀਂ ਕਿਸੇ ਦੇ ਵੀ ਅੱਗੇ ਜਾ ਕੇ ਖੜੇ ਹੋਵੋਗੇ ਤਾਂ ਤੁਸੀਂ ਜਵਾਬ ਦੇ ਸਕਦੇ ਹੋ, ਕਿਉਂਕਿ ਤੁਸੀਂ ਖੁਦ ਇੱਕ ਇੱਕ ਡਾਕੂਮੈਂਟ ਮੈਨੇਜ ਕਰਨ 'ਚ ਕੰਸਲਟੈਂਟ ਕੀਤੀ ਹੈ। ਇੱਕ ਬਹੁਤ ਵੱਡਾ ਮਿਥ ਹੈ, ਕੱਲ ਵੀ ਮੈਂ ਇੱਕ ਬਹੁਤ ਹੀ ਇੰਟੈਲੀਜੈਂਟ ਸਟੂਡੈਂਟ ਨੂੰ ਮਿਲਿਆ, ਇੱਕ ਬਹੁਤ ਵੱਡਾ ਮਿਥ ਹੈ ਕਿ ਸਾਰਾ ਕੰਮ ਕੰਸਲਟੈਂਟ ਨੇ ਕਰਨਾ ਹੈ। ਇਦਾਂ ਨਹੀਂ ਹੁੰਦਾ। ਇੱਕ ਸਟੂਡੈਂਟ ਤੇ ਕੰਸਲਟੈਂਟ ਨੇ ਰਲ ਕੇ ਇੱਕ ਕੇਸ ਨੂੰ ਪ੍ਰੋਸੈਸ ਕਰਨਾ ਹੈ। ਡਾਕੂਮੈਂਟਸ ਬੱਚੇ ਦੇ ਹੁੰਦੇ ਨੇ, ਗਾਈਡੈਂਸ ਕੰਸਲਟੈਂਟ ਦੀ ਹੁੰਦੀ ਹੈ। ਪੈਸਾ ਬੱਚੇ ਦਾ ਹੁੰਦਾ ਹੈ, ਪ੍ਰੋਸੈਸ ਗਾਈਡਲਾਈਨਸ ਕੰਸਲਟੈਂਟ ਸੈੱਟ ਕਰਦਾ ਹੈ, ਸਮਝਾਉਂਦਾ ਕੰਸਲਟੈਂਟ ਹੈ ਕਿ ਕਿਸ ਤਰੀਕੇ ਨਾਲ ਇਸ ਪੈਸੇ ਨੂੰ ਪ੍ਰੈਜ਼ੈਂਟ ਕਰਨਾ ਹੈ ਅਤੇ ਨਾਲ ਦੀ ਨਾਲ ਕਿਸ ਤਰੀਕੇ ਨਾਲ ਇਹ ਪੈਸਾ ਸਪੈਂਡ ਵੀ ਕਰਨਾ ਹੈ।
ਇੱਕ ਗੱਲ ਮੈਂ ਮਿਸ ਕਰ ਗਿਆ ਸੀ ਜਿਹੜੀ ਦੱਸਣੀ। ਹੁਣ ਦੇਖੋ, ਐਜੂਕੇਸ਼ਨ ਲੋਨ ਦੀ ਵੀ ਪੋਸਿਬਿਲਿਟੀਜ਼ ਹੁੰਦੀ ਹੈ। ਸੋ ਐਜੂਕੇਸ਼ਨ ਲੋਨ ਦੇ ਕੇਸ ਦੇ ਵਿੱਚ ਇਦਾਂ ਨਹੀਂ ਹੁੰਦਾ ਹੈ ਕਿ ਪੈਸਾ ਜਿਹੜਾ ਹੈ ਤੁਸੀਂ 3 ਮਹੀਨੇ ਪੁਰਾਣਾ ਕਰਨਾ ਤਾਂ ਫਰੈਸ਼ ਫੰਡ ਵੀ ਚੱਲ ਜਾਂਦੇ ਨੇ। And landmark global learning limited ਜੋ ਹੈ, ਸਾਡੀ RBI approved bank, ਉਸ ਤੋਂ ਬਾਅਦ ਆਈ ਬੈਂਕ ਤੋਂ ਇਲਾਵਾ ਹੋਰ ਵੀ ਅਤੇ ਵੀ ਅਸੀਂ ਤੁਹਾਡੇ ਫਾਈਨੈਂਸ਼ੀਅਲ ਪ੍ਰੋਬਲਮਸ ਨੂੰ ਸੋਲਵ ਕਰ ਸਕਦੇ ਹਾਂ, ਯਾਨੀ ਕਿ ਸਾਨੂੰ ਹੈਲਪ ਕਰ ਸਕਦੇ ਹਾਂ ਲੋਨ ਦੇ ਵਿੱਚ। ਸੋ ਮੇਕ ਸ਼ੋਰ ਕਰੋ ਕਿ ਜੇ ਤੁਹਾਡੀ ਕੰਸਰਨਸ ਹੋਣਗੇ ਤਾਂ ਲੈਂਡਮਾਰਕ ਦੀ ਟੀਮ ਤੁਹਾਨੂੰ ਇੱਥੇ ਹੈਲਪ ਕਰ ਸਕਦੀ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਸੋ
ਸਰ, ਤੁਸੀਂ ਮੈਨੂੰ ਸੁਣ ਰਹੇ ਹੋ?
ਹਾਂਜੀ, ਥੋੜਾ ਨੈਟਵਰਕ ਇਸ਼ੂ ਹੈ ਸਰ। ਸੋ ਮੈਨੂੰ ਲੱਗਦਾ ਆਪਾਂ ਸੈਸ਼ਨ ਅੱਜ ਦਾ ਫਿਨਿਸ਼ ਕਰ ਲਈਏ ਤੇ ਕੱਲ 3:30 ਤੇ ਇੱਕ ਵਾਰੀ ਫੇਰ ਆਹਲੂਵਾਲੀਆ ਸਾਹਿਬ ਸਾਡੇ ਨਾਲ ਕਨੈਕਟ ਹੋਣਗੇ। ਸੋ ਕਈ ਵਾਰ ਨੈਟਵਰਕ ਦਾ ਇਸ਼ੂ ਰਹਿੰਦਾ ਹੈ, ਸਟੂਡੈਂਟਸ ਨੂੰ ਅਸੀਂ ਅਪੋਲੋਜਾਈਜ਼ ਕਰਦੇ ਹਾਂ ਕਿਉਂਕਿ ਇਹ ਟੈਕਨੀਕਲ ਚੀਜ਼ਾਂ ਨੇ। ਸੋ ਕੱਲ ਇੱਕ ਵਾਰ ਫੇਰ ਮੁਲਾਕਾਤ ਹੋਏਗੀ ਜੀ। Thank you so much. ਔਰ ਸਾਰੇ ਸਟੂਡੈਂਟਸ ਕਾਲ ਕਰ ਸਕਦੇ ਨੇ 90413-90412 ਤੇ। Thank you so much.